ਜੋ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਬਾਰਡਰ ਏਰੀਆ ਦੇ ਪੈਟਰੋਲਿੰਗ ਲਈ ਤੇ ਲਾਅ ਆਰਡਰ ਲਈ ਇੱਕ ਅੱਡ ਟੀਮ ਦਾ ਗਠਨ ਕੀਤਾ ਗਿਆ। ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ, ਡੀਐਸਪੀ ਸਿਟੀ ਸੁਖਵਿੰਦਰ ਜੀ ਤੇ ਡੀਐਸਪੀ ਸਪੈਸ਼ਲ ਕ੍ਰਾਈਮ ਰਵਿੰਦਰਪਾਲ ਜੀ ਰਹਿਨੁਮਾਈ ਹੇਠ ਜਿਹੜੀ ਇੱਕ ਵੱਡੀ ਕਾਮਯਾਬੀ ਉੱਥੇ ਹਾਸਿਲ ਹੋਈ, ਜਦ ਸਰਚ ਦੌਰਾਨ ਨਾਲ ਬੀਐਸਐਫ ਵੀ ਸੀ, ਸਰਚ ਦੌਰਾਨ ਇੱਕ ਕਿਲੋ ਅਠਾਈ ਗ੍ਰਾਮ ਹੈਰੋਇਨ ਦੀ ਰਿਕਵਰੀ, ਜਿਹੜੀ ਕਮਰਸ਼ੀਅਲ ਰਿਕਵਰੀ ਹੈ, ਉਹ ਖੇਤ 'ਚ ਹੋਈ ਸੀ।
ਇਹ ਸਰ ਡਰੋਨ ਦੇ ਜ਼ਰੀਏ ਆਈ ਹੈ, ਪਾਕਿਸਤਾਨ ਤੋਂ ਆਈ ਸੀਗੀ?
ਸਰ, ਡਰੋਨ ਨਾਲ ਲੱਗਦਾ?
ਜਿਹੜੀ ਮੁੱਢਲੀ ਅ, ਜਿਹੜੀ ਜਾਂਚ ਹੈ, ਉਸ ਵਿੱਚ ਆਹੀ ਲੱਗ ਰਿਹਾ ਕਿ ਡਰੋਨ ਰਾਹੀਂ ਆਈ ਸੀ।
ਸਰ, ਕੋਈ ਨਾਲ ਇਹਦੇ ਹੋਰ ਵੀ ਕੁਝ ਬਰਾਮਦ ਹੋਇਆ ਕੋਈ?
ਨਹੀਂ, ਹਜੇ ਹਜੇ ਨਹੀਂ ਬਰਾਮਦ ਹੋਇਆ ਤੇ ਪਰਚਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ, ਕਿੱਥੋਂ ਆਇਆ ਸੀ, ਕਿੰਨੇ ਨੂੰ ਮੰਗਾਇਆ ਸੀ, ਤੇ ਜਿਵੇਂ ਤਫਤੀਸ਼ ਅੱਗੇ ਵਧੂਗੀ ਤੁਹਾਨੂੰ ਅਸੀਂ ਦੇ ਖਿਲਾਫ ਉਸ ਮੁਹਿੰਮ ਵਿੱਚ ਜਿਹੜੇ ਟੋਟਲ ਦੋਸ਼ੀ ਫੜੇ ਗਏ ਨੇ, ਉਹ ਪੰਜ ਦੋਸ਼ੀ ਫੜੇ ਗਏ ਨੇ ਸਾਰੇ ਮੁਕੱਦਮੇ ਨੂੰ ਮਿਲਾ ਕੇ। ਜਿਵੇਂ ਮੈਂ ਤੁਹਾਨੂੰ ਡਿਟੇਲ ਦੱਸਦਾ, ਜਿਹੜਾ ਸਿਟੀ ਜੀਰਾ ਹੈ, ਉੱਥੇ ਦੋ ਦੋਸ਼ੀ ਫੜੇ ਗਏ ਨੇ, ਗੁਰਬੇਜ ਤੇ ਅਰਸ਼ਦੀਪ। ਗੁਰਬੇਜ ਅੰਮ੍ਰਿਤਸਰ ਦਾ ਤੇ ਅਰਸ਼ਦੀਪ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਇਹਨਾਂ ਕੋਲ ਜਿਹੜੀ ਡਰੱਗ ਮਨੀ ਹੁੰਦੀ ਹੈ, ਉਹ ਬਰਾਮਦ ਹੋਈ ਹੈ ਤੇਰਾਂ ਲੱਖ ਦਸ ਹਜ਼ਾਰ ਰੁਪਏ। ਤੇ ਜਿਹੜੇ ਨਸ਼ੇ ਦੇ ਖਿਲਾਫ ਇਹ ਲੜਾਈ ਹੈ, ਉਸ ਵਿੱਚ ਜਿਹੜਾ ਉਹਨਾਂ ਦਾ ਫਾਈਨੈਂਸ਼ੀਅਲ ਬੈਕਬੋਨ ਹੈ, ਉਹਨੂੰ ਤੋੜਨ ਵਾਸਤੇ ਇਹ ਬਹੁਤ ਹੀ ਵੱਡਾ ਉਪਰਾਲਾ ਸੀ। ਉਹ ਤੋਂ ਬਾਅਦ ਥਾਣਾ ਕੁਲਗੜ੍ਹੀ ਵਿੱਚ ਮੁਕੱਦਮਾ ਨੰਬਰ ਨੱਬੇ ਦਰਜ ਹੋਇਆ ਹੈ। ਉੱਥੇ ਪਰਮਜੀਤ ਪੰਮਾ, ਜਿਹੜਾ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਸੀ, ਤੇ ਸੁਰਜੀਤ, ਜਿਹੜਾ ਥਾਣਾ ਗੁਰੂ ਹਰਸਹਾਇ ਦਾ ਰਹਿਣ ਵਾਲਾ ਸੀ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਵੀਹ ਗ੍ਰਾਮ ਹੈਰੋਇਨ ਤੇ ਇੱਕ ਲੱਖ ਸੱਤਰ ਹਜ਼ਾਰ ਤਿੰਨ ਸੌ ਰੁਪਏ ਡਰੱਗ ਮਨੀ ਦੇ ਨਾਲ ਗ੍ਰਿਫਤਾਰੀ ਹੋਈ ਹੈ। ਉਸ ਵਿੱਚ ਜਿਵੇਂ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ ਸੀਗੇ, ਜਿੰਨੇ ਵੀ ਪੁਰਾਣੇ ਮੁਕੱਦਮੇ ਹੈ ਜਿਸ ਵਿੱਚ ਐਨਡੀਪੀਐਸ ਯਾਨੀ ਕਿ ਨਸ਼ਾ ਦੇ ਜਿਹੜੇ ਆਰੋਪੀ ਸੀ, ਉਹ ਨਹੀਂ ਫੜੇ ਗਏ ਸੀ, ਉਹਨੂੰ ਇੱਕ ਵਿਸ਼ੇਸ਼ ਮੁਹਿੰਮ ਚਲਾ ਕੇ ਫੜਿਆ ਜਾ ਰਿਹਾ ਹੈ ਤੇ ਅੱਜ ਤੱਕ ਤੇਰਾਂ ਮੁਜਰਿਮ ਗ੍ਰਿਫਤਾਰ ਹੋ ਗਏ ਨੇ ਤੇ ਅੱਜ ਵੀ ਕੈਸੋ ਕੀਤਾ ਗਿਆ ਤੇ ਡੇਲੀ ਰੇਡਸ ਕੀਤੀ ਜਾ ਰਹੀਆਂ ਹੈਗੀਆਂ।